ਪਿੰਡ ਮੰਡਾਲਾ ਛੰਨਾ, ਇਹ ਜਿੱਥੇ ਪਿਛਲੇ ਸਾਲ ਬੰਨ੍ਹ ਟੁੱਟਾ ਸੀ, ਉਦੋਂ ਘੱਟੋ ਘੱਟ ਜਿਹੜਾ ਹੈਗਾ 300-400 ਮੀਟਰ, 400 ਮੀਟਰ ਜਾਂ 500 ਮੀਟਰ ਇੱਧਰਲੇ ਬੰਨੇ ਪਹਾੜ ਵਾਲੇ ਪਾਸੇ ਆ। ਪਰ ਇੱਥੇ ਇਹ ਆ ਕਿ ਅੱਗੇ ਜਦੋਂ ਹੜ੍ਹਾਂ ਦਾ ਪਾਣੀ ਵਾਪਸ ਚਲੇ ਜਾਂਦਾ ਸੀ ਤੇ ਪਾਣੀ ਆਪਣੇ ਘਰ ਵਿੱਚ ਚਲੇ ਜਾਂਦਾ ਸੀ, ਉਹ ਜਿਹੜਾ ਇਹਦਾ ਵੇ ਸੀ। ਹੁਣ ਇਹਨੇ ਇਹ ਰਸਤਾ ਬਦਲ ਦਿੱਤਾ। ਹੁਣ ਸਾਰੇ ਦਾ ਸਾਰਾ ਪਾਣੀ ਜਿਹੜਾ ਹੈਗਾ ਵਾਪਸ ਇਹ ਬੰਨ੍ਹ ਦੇ ਨਾਲ ਲੱਗ ਕੇ ਅੱਗੇ ਇਹ ਦੋ ਰਸਤਿਆਂ ਰਾਹੀਂ ਜਾ ਰਿਹਾ, ਇੱਕ ਵੇਈਂ ਵੱਲ ਨੂੰ, ਇੱਕ ਜਿਹੜਾ ਦਰਿਆ ਨੂੰ। ਇਹ ਕਾਫੀ ਜਿਹੜਾ ਹੈਗਾ ਇਹ ਜਿਹੜਾ ਬੰਨ੍ਹ ਨੂੰ ਹਿੱਟ ਕਰ ਰਿਹਾ ਤੇ ਲਗਾਤਾਰ ਇਹ ਸਾਰੀਆਂ ਟੀਮਾਂ SDRF ਦੀਆਂ, ਫਿਰ NDRF ਦੀਆਂ, ਫਿਰ ਇੱਥੇ ਲੋਕਲ ਸੇਵਾਦਾਰ ਇਲਾਕਾ ਨਿਵਾਸੀ ਲੱਗੇ ਹੋਏ ਆ ਤੇ ਇੱਕ ਜਦੋਜਹਿਦ ਚੱਲ ਰਹੀ ਹੈ। ਹਜੇ ਤੱਕ ਜਿਹੜਾ ਹੈ ਸਥਿਤੀ ਕਾਬੂ ਦੇ ਵਿੱਚ ਹੈ, ਬੰਨ੍ਹ ਜਿਹੜਾ ਹੈਗਾ ਬਚਿਆ ਹੋਇਆ। ਤੇ ਕੋਸ਼ਿਸ਼ ਹੈ ਕਿ ਇਹ ਬੰਨ੍ਹ ਬਚਿਆ ਰਹੇ ਤਾਂ ਕਿ ਜਿਹੜਾ ਇਹਦਾ ਦੂਸਰਾ ਪਾਸਾ ਜੇ ਬੰਨ੍ਹ ਨੂੰ ਖਤਰਾ ਹੁੰਦਾ ਤਾਂ ਬਹੁਤ ਨੀਵਾਂ, ਤੇ ਕੋਸ਼ਿਸ਼ ਆ ਕਿ ਦਿਨ ਰਾਤ ਲਾ ਕੇ ਇਹਨੂੰ ਇੱਥੇ ਰੋਕਿਆ ਜਾਵੇ। ਉਹਦੇ ਵਾਸਤੇ ਜਦੋਜਹਿਦ ਜਿਹੜੀ ਉਹ ਚੱਲ ਰਹੀ।